ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਕਿਸਾਨ ਵੀਰੋ ਜਿਹੜੀ ਗੱਲਬਾਤ ਕਰਨੀ ਹੈ, ਝੋਨੇ ਅਤੇ ਬਾਸਮਤੀ ਦੀ ਪਨੀਰੀ ਜੇ ਆਪਾਂ ਥੋੜ੍ਹੀ ਅਗੇਤ 'ਚ ਬੀਜਦੇ ਹਾਂ ਸਹੀ ਸਮੇਂ ਨਾਲੋਂ, ਤਾਂ ਉਹਦੇ ਵਿੱਚ ਸਮੱਸਿਆਵਾਂ ਕਈ ਤਰ੍ਹਾਂ ਦੀਆਂ ਆਉਂਦੀਆਂ ਨੇ। ਇਹ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਪਨੀਰੀ ਬੀਜਣ ਵਾਸਤੇ ਆਪਾਂ ਖੇਤ ਦੀ ਤਿਆਰੀ ਕਿਸ ਤਰ੍ਹਾਂ ਕਰਨੀ ਆ, ਉਹਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਸੀ। ਉਹ ਤਾਂ ਕੀਤੀ ਸੀਗੀ ਕਿ ਜਿਹੜੀ ਖੇਤ ਦੀ ਤਿਆਰੀ ਆਪਾਂ ਕਰਨੀ ਹੁੰਦੀ, ਖੇਤ ਦੀ ਤਿਆਰੀ ਦੇ ਵਿੱਚ ਹੁੰਦਾ ਖਾਸ ਤੌਰ 'ਤੇ ਆਪਾਂ ਜਗ੍ਹਾ ਦੀ ਚੋਣ ਕਰਕੇ ਅਤੇ ਉਹਨੂੰ ਵਾਹ ਕੇ ਅਤੇ ਉਹਦੇ ਵਿੱਚ ਆਪਾਂ ਰੂੜੀ ਖਾਦ ਜਾਂ ਕੰਪੋਸਟ ਜਾਂ ਵਰਮੀ ਕੰਪੋਸਟ, ਮਤਲਬ ਗੰਡੋਇਆਂ ਦੀ ਖਾਦ ਜਾਂ ਕੰਪੋਸਟ ਜਾਂ ਰੂੜੀ ਖਾਦ ਪਾਉਣੀ ਹੁੰਦੀ ਹੈ ਅਤੇ ਇਹ ਜ਼ਰੂਰੀ ਹੁੰਦੀ ਹੈ। ਕਾਰਨ ਜਿਹੜੀ ਮੋਇਸਚਰ ਕੰਟੈਂਟ ਉਹਦੇ ਵਿੱਚ ਲਗਾਤਾਰ ਬਰਕਰਾਰ ਰਹਿੰਦਾ, ਸਟਰੈਸ ਨਹੀਂ ਪੈਂਦੀ ਪਨੀਰੀ ਦੇ ਵਿੱਚ। ਜਿਹੜਾ ਸੀਡ ਬੈੱਡ ਹੁੰਦਾ ਜਿੱਥੇ ਆਪਾਂ ਪਨੀਰੀ ਬੀਜਣੀ ਹੈ, ਜੇ ਉਹਦੇ ਵਿੱਚ ਆਪਾਂ ਪ੍ਰੋਪਰ ਖਾਦ ਇਹ ਪਾਈ ਹੋਈ ਹੈ ਐਫ ਵਾਈ ਐਮ, ਤਾਂ ਉਹਦੀ ਸੰਤੁਲਿਤ ਵਾਧਾ ਹੁੰਦਾ ਉਹਦਾ। ਜਿਹੜਾ ਰੂਟ ਜ਼ੋਨ ਹੈ ਉਹਦੇ ਵਿੱਚ ਤੱਤਾਂ ਦੀ ਕਮੀ ਨਹੀਂ ਹੁੰਦੀ, ਜਿਹੜਾ ਸੀਡ ਬੈੱਡ ਆ ਉਹ ਨਰਮ ਰਹਿੰਦਾ, ਪਨੀਰੀ ਦੀਆਂ ਜੜ੍ਹਾਂ ਪੋਲੀਆਂ ਰਹਿੰਦੀਆਂ ਨੇ, ਪਨੀਰੀ ਨਰੋਈ ਅਤੇ ਤੰਦਰੁਸਤ ਰਹਿੰਦੀ ਹੈ। ਕਿਉਂਕਿ ਐਫ ਵਾਈ ਐਮ ਰੂੜੀ ਖਾਦ ਤੋਂ ਬਿਨਾਂ ਆਪਾਂ ਜਿਹੜੀ ਬਿਜਾਈ ਟਾਈਮ ਖਾਦਾਂ ਵੀ ਪਾਉਣੀਆਂ ਹੁੰਦੀਆਂ, ਰਸਾਇਣਿਕ ਖਾਦਾਂ ਜ਼ਰੂਰਤ ਅਨੁਸਾਰ। ਅਤੇ ਤਿਆਰੀ ਇਹਦੀ ਪੰਦਰਾਂ ਵੀਹ ਦਿਨ ਪਹਿਲਾਂ ਆਪਾਂ ਤਾਂ ਕਰਦੇ ਕਿ ਜੇ ਆਪਾਂ ਰੂੜੀ ਖਾਦ ਮੌਕੇ 'ਤੇ ਪਾਉਂਦੇ ਹਾਂ ਤਾਂ ਉਹਦਾ ਨਤੀਜਾ ਜਿਹੜਾ ਹੈਗਾ, ਉਹਦਾ ਜਿਹੜੀ ਤੱਤ ਨੇ, ਉਹਦੀ ਖੁਰਾਕ ਆ, ਉਹ ਪਨੀਰੀ ਨੂੰ ਨਹੀਂ ਮਿਲਣੀ, ਕਿਉਂਕਿ ਜਿਹੜੀ ਡੀਕੰਪੋਜੀਸ਼ਨ ਪ੍ਰੋਸੈਸ ਆ ਉਹਦੇ ਵਿੱਚ ਟਾਈਮ ਲੱਗਦਾ, ਸਟਾਰਟ ਹੋਣ ਵਾਸਤੇ ਵੀ ਟਾਈਮ ਲੱਗਦਾ ਅਤੇ ਬੂਟਿਆਂ ਨੂੰ ਉਹ ਤੱਤ ਉਪਲਬਧ ਹੋਣ ਵਾਸਤੇ ਵੀ ਟਾਈਮ ਲੱਗਦਾ, ਕਿਉਂਕਿ ਨਾਲ ਦੀ ਨਾਲ ਤਾਂ ਹੈ ਨਹੀਂ ਗਾ ਕਿ ਆਪਾਂ ਰਸਾਇਣਿਕ ਖਾਦਾਂ ਵਾਂਗੂ ਰੂੜੀ ਖਾਦ ਪਾਈ ਅਤੇ ਉਹਦਾ ਖੁਰਾਕ ਨਾਲ ਹੀ ਮਿਲ ਜੂ। ਵੀਹ ਦਿਨ ਪਹਿਲਾਂ, ਪੱਚੀ ਦਿਨ ਪਹਿਲਾਂ ਆਪਾਂ ਖੇਤ ਦੇ ਵਿੱਚ ਪਾ ਕੇ ਉਹਨੂੰ ਪਾਣੀ ਛੱਡ ਦੇਣਾ ਹੁੰਦਾ, ਨਾਲੇ ਤਾਂ ਉਹਦੇ ਨਾਲ ਨਦੀਨ ਉੱਗੇ ਆਉਂਦੇ ਆ ਅਤੇ ਨਾਲੇ ਜਿਹੜੀ ਹੈਗੀ ਆ ਰੂੜੀ ਖਾਦ ਡੀਕੰਪੋਜੀਸ਼ਨ ਸ਼ੁਰੂ ਹੋ ਜਾਂਦੀ ਹੈ। ਹੁਣ ਕਈ ਕਿਸਾਨ ਵੀਰ ਆ ਜਿਹੜੇ ਉਹ ਅਗੇਤ ਦੇ ਵਿੱਚ ਪਨੀਰੀ ਬੀਜ ਰਹੇ ਆ, ਪੀ ਆਰ ਕਿਸਮਾਂ ਨੇ ਜਾਂ ਬਾਸਮਤੀ ਹੈ। ਇਹਦੇ ਵਿੱਚ ਅਗੇਤੀ ਪਨੀਰੀ ਜੇ ਆਪਾਂ ਬੀਜਦੇ ਹਾਂ ਕਿਸਾਨ ਵੀਰੋ, ਤਾਂ ਉਹਦੇ ਵਿੱਚ ਅਗੇਤ ਦੇ ਵਿੱਚ ਕੀੜੇ ਮਕੌੜੇ, ਜਿਹਦੇ ਵਿੱਚ ਰਸ ਚੂਸਕ ਅਤੇ ਸਟੈਮ ਬੋਰਰ, ਰੋਗਾਂ ਦੇ ਵਿੱਚ ਛੋਟੇ ਬੂਟਿਆਂ ਦਾ ਰੋਗ, ਝੰਡਾ ਰੋਗ, ਅਤੇ ਨਸਾਰੇ ਸਮੇਂ ਦਾਣਾ ਹਲਕਾ ਪੈਣਾ, ਫੋਕ ਬਣਨਾ, ਕਿਉਂਕਿ ਜੇ ਆਪਾਂ ਅਗੇਤ ਦੇ ਵਿੱਚ ਪਨੀਰੀ ਬੀਜਾਂਗੇ ਤਾਂ ਅਗੇਤੇ ਝੋਨੇ ਦੀ ਲਵਾਈ ਹੋਊਗੀ ਅਤੇ ਉਹਦਾ ਜਿਹੜਾ ਨਸਾਰਾ ਹੈ ਉਹ ਉੱਚ ਤਾਪਮਾਨ ਦੇ ਵਿੱਚ, ਉੱਚ ਹਵਾ ਦੇ ਵਿੱਚ ਨਮੀ ਹੁੰਦੀ, ਗਰਮੈਸ਼ ਹੁੰਦੀ ਹੈ ਅਤੇ ਹੁੰਮਸ ਹੁੰਦੀ ਹੈ। ਅਤੇ ਵਾਪਸੀ ਜਿਹੜੀ ਹੈਗੀ ਆ ਮਾਨਸੂਨ ਦੀ ਇਸ ਤਾਂ ਟਾਈਮ ਹੋ ਰਹੀ ਹੁੰਦੀ, ਜੇ ਆਪਾਂ ਕਹਿ ਦਈਏ ਕਿ ਅਗਸਤ ਐਂਡ ਜਾਂ ਅੱਧ ਅਗਸਤ ਤੋਂ ਲੈ ਕੇ ਅਤੇ ਸਤੰਬਰ ਦੇ ਦੂਜੇ ਹਫ਼ਤੇ ਜਿਹੜਾ ਹੈਗਾ ਤਕਰੀਬਨ ਐਂਡ ਹੋ ਜਾਂਦਾ ਮੌਨਸੂਨ ਦਾ। ਦੂਜੇ ਹਫ਼ਤੇ ਦੇ ਐਂਡ 'ਤੇ ਜਿਹੜੇ ਹੈਗੇ ਨਾ, ਦੂਜੇ ਕੁ ਹਫ਼ਤੇ ਆਖਰੀ ਮੀਂਹ ਜਿਹੜੇ ਮੌਨਸੂਨ ਦੇ ਕਈ ਵਾਰ ਪੈਂਦੇ ਨੇ ਵਾਪਸੀ 'ਤੇ, ਤਾਂ ਉਸ ਦੌਰਾਨ ਜਿਹੜਾ ਹੈਗਾ ਸਮੱਸਿਆ ਆਉਣ ਦੇ ਚਾਂਸ ਰਹਿੰਦੇ ਆ। ਤਾਂ ਪੀ ਆਰ ਕਿਸਮਾਂ ਦੇ ਵਿੱਚ ਜਿਹੜੀ ਪਨੀਰੀ ਬੀਜਣ ਦੀ ਜਿਹੜੀ ਕਾਹਲ, ਬਾਸਮਤੀ ਕਿਸਮਾਂ 'ਚ ਪਨੀਰੀ ਬੀਜਣ ਦੀ ਕਾਹਲ ਖਾਸ ਤੌਰ 'ਤੇ ਜਿਵੇਂ ਹੁਣ ਮੁੱਛਲ ਕਿਸਮ ਆ ਝੋਨ ਬਾਸਮਤੀ ਦੀ, ਪੂਸਾ ਬਾਸਮਤੀ ਚੌਦਾਂ ਸੌ ਇੱਕ ਲੰਬਾ ਸਮਾਂ ਲੈਂਦੀ ਆ। ਇਹਦੇ ਇਹਨੂੰ ਵੀ ਕਿਸਾਨ ਵੀਰ ਕਾਫੀ ਅਗੇਤਾ ਪੀ ਝੋਨੇ ਦੀਆਂ ਪਨੀਰੀਆਂ ਦੇ ਨਾਲ ਹੀ ਬੀਜ ਦਿੰਦੇ ਆ। ਇਹਦੀ ਲਵਾਈ ਆ ਜਿਹੜੀ ਉਹ ਜਿਹੜੀ ਬਾਸਮਤੀ ਦੀ ਲਵਾਈ ਆ ਉਹ ਖਾਸ ਤੌਰ 'ਤੇ ਜੇ ਵੱਧ ਸਮੇਂ ਵਾਲੀ ਕਿਸਮ ਵੀ ਆ ਤਾਂ ਜੂਨ ਐਂਡ ਜਾਂ ਜੁਲਾਈ ਦੇ ਸ਼ੁਰੂ 'ਚ ਹੋਣੀ ਚਾਹੀਦੀ ਹੁੰਦੀ ਹੈ, ਕਿਉਂਕਿ ਜਿੰਨੀਆਂ ਵੀ ਪੀ ਪੂਸਾ ਬਾਸਮਤੀ ਕਿਸਮਾਂ ਸਿਫਾਰਸ਼ ਨੇ ਪੀ ਲੁਧਿਆਣਾ ਵੱਲੋਂ ਗਿਆਰਾਂ ਇੱਕੀ ਤੋਂ ਲੈ ਕੇ ਸਤਾਰਾਂ ਅਠਾਰਾਂ ਜਾਂ ਅਠਾਰਾਂ ਸੰਤਾਲੀ ਤਾਂ ਚਲੋ ਘੱਟ ਸਮੇਂ ਦੀ ਕਿਸਮ ਆ ਗਈ, ਇਹਨਾਂ ਦੀ ਜਿਹੜੀ ਇੱਕ ਤੋਂ ਪੰਦਰਾਂ ਜੂਨ ਨੂੰ ਆਪਾਂ ਪਨੀਰੀ ਬੀਜਣੀ ਹੁੰਦੀ ਆ। ਜਿਹੜੀਆਂ ਘੱਟ ਸਮੇਂ ਵਾਲੀਆਂ ਅਠਾਰਾਂ ਸੰਤਾਲੀ, ਪੰਦਰਾਂ ਸੌ ਨੌ ਆ, ਇਹ ਕਿਸਮਾਂ ਸੋਲਾਂ ਬਾਨਵੇਂ, ਇਹਨਾਂ ਦੀ ਆਪਾਂ ਪੰਦਰਾਂ ਜੂਨ ਤੋਂ ਤੀਹ ਜੂਨ ਨੂੰ ਪਨੀਰੀ ਬੀਜਣੀ ਹੁੰਦੀ ਹੈ ਅਤੇ ਫਿਰ ਲਵਾਈ ਇਹਦੀ ਪੰਦਰਾਂ ਤੋਂ ਤੀਹ ਜੁਲਾਈ ਨੂੰ ਹੁੰਦੀ ਹੈ। ਫਿਰ ਇਹ ਸਹੀ ਸਮੇਂ ਦੇ ਵਿੱਚ 'ਤੇ ਪੱਕਦੀਆਂ ਨੇ, ਸਹੀ ਸਮੇਂ 'ਤੇ ਨਿਸਾਰਾ ਹੁੰਦਾ ਅਤੇ ਇਹਨਾਂ ਦੇ ਵਿੱਚ ਕਿਸੇ ਕਿਸਮ ਦੀ ਸਮੱਸਿਆ ਨਹੀਂ ਆਉਂਦੀ। ਜੇ ਆਪਾਂ ਅਗੇਤ ਦੇ ਵਿੱਚ, ਜੇ ਆਪਾਂ ਜੂਨ ਦੇ ਵਿੱਚ ਜਿਹੜੀ ਹੈਗੀ ਆ ਲਵਾਈ ਕਰਾਂਗੇ ਬਾਸਮਤੀ ਦੀ, ਤਾਂ ਉਹਦੇ ਵਿੱਚ ਇਹ ਬਹੁਤ ਚਾਂਸ ਰਹਿੰਦੇ ਆ ਕਿ ਝੰਡਾ ਰੋਗ ਅਤੇ ਫੋਕ ਦੀ ਸਮੱਸਿਆ ਵੱਡੇ ਪੱਧਰ 'ਤੇ ਆਵੇ, ਕਿਉਂਕਿ ਜਿਹੜੀ ਮੁੱਛਲ ਕਿਸਮ ਆ ਇਹਦੇ ਵਿੱਚ ਵੈਸੇ ਵੀ ਬਿਲਕੁਲ ਕਿਸੇ ਵੀ ਰੋਗ ਪ੍ਰਤੀ ਸਹਿਣਸ਼ੀਲ ਸ਼ਕਤੀ ਜਿਹੜੀ ਬਿਲਕੁਲ ਹੈ ਨਹੀਂ ਗੀ। ਵੱਧ ਝਾੜ ਵਾਲੀ ਕਿਸਮ ਆ, ਕੋਈ ਮਤਲਬ ਦੋ ਰਾਏ ਨਹੀਂ ਹੈਗੀ, ਪਰ ਇਹਦੇ ਵਿੱਚ ਸਹਿਣ ਸ਼ਕਤੀ ਹੈ ਨਹੀਂ। ਇਹਦੇ ਵਿੱਚ ਕੋਈ ਬਲਾਈਟ ਆ ਗਈ, ਬਲਾਸਟ ਆ ਗਈ, ਝੰਡਾ ਰੋਗ ਆ ਗਿਆ, ਤਾਂ ਇਹਦਾ ਜਿਹੜਾ ਝਾੜ ਆ ਇੱਕਦਮ ਥੱਲੇ ਆ ਜਾਂਦਾ। ਅਤੇ ਪੀ ਆਰ ਕਿਸਮਾਂ ਦੇ ਵਿੱਚ ਵੀ ਜਿਵੇਂ ਦੋ ਚਾਰ ਸਾਲ ਪਹਿਲਾਂ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਜਿਹੜਾ ਡਵਾਰਫ ਵਾਇਰਸ ਦੀ ਸਮੱਸਿਆ ਆਈ ਸੀਗੀ, ਤਾਂ ਉਹਦੇ ਵਿੱਚ ਵੀ ਇਹ ਸਿਫਾਰਸ਼ ਦਿੱਤੀ ਗਈ ਸੀ ਉਦੋਂ ਕਿ ਪੱਚੀ ਜੂਨ ਤੋਂ ਪਹਿਲਾਂ ਇਹਦੀ ਲਵਾਈ ਨਾ ਹੋਵੇ। ਪੱਚੀ ਜੂਨ ਤੋਂ ਪਹਿਲਾਂ ਲਵਾਈ ਦਾ ਮਤਲਬ ਕਿ ਇਹਦੀ ਜਿਹੜੀ ਪਨੀਰੀ ਆ ਉਹ ਘੱਟੋ ਘੱਟ ਪੱਚੀ ਮਈ ਤੋਂ ਬੀਜੀ ਜਾਵੇ, ਅਤੇ ਜੇ ਤੁਸੀਂ ਅਗੇਤ ਵੀ ਕਰਨੀ ਆ ਤਾਂ ਵੀਹ ਮਈ ਤੋਂ ਤੁਸੀਂ ਕੋਈ ਵੀ ਪੀ ਆਰ ਕਿਸਮ ਦਰਮਿਆਨੇ ਸਮੇਂ ਵਾਲੀ ਅਤੇ ਜਿਹੜੀ ਪੀ ਆਰ ਇੱਕ ਸੌ ਛੱਬੀ ਆ ਖਾਸ ਤੌਰ 'ਤੇ ਘੱਟ ਸਮੇਂ ਵਾਲੀ, ਉਹ ਤੁਸੀਂ ਜਿਹੜੀ ਪੱਚੀ ਮਈ ਜਾਂ ਉਸ ਤੋਂ ਬਾਅਦ ਕਰੋ ਅਤੇ ਵੀਹ ਜੂਨ ਤੱਕ ਆਪਾਂ ਪਨੀਰੀ ਜਿਹੜੀ ਬੀਜ ਸਕਦੇ ਹਾਂ। ਪੱਚੀ ਮਈ ਤੋਂ ਵੀਹ ਜੂਨ ਦੀ ਜਿਹੜੀ ਵਿੰਡੋ ਹੈਗੀ ਆ, ਅਤੇ ਆਪਾਂ ਪੱਚੀ ਦਿਨ ਦੀ ਵੱਧ ਤੋਂ ਵੱਧ ਜਿਹੜੀ ਪਨੀਰੀ ਇਹਦੀ ਲਾ ਦੇਣੀ ਹੁੰਦੀ, ਮਤਲਬ ਪੰਦਰਾਂ ਜੁਲਾਈ ਤੱਕ ਇਹਦੀ ਲਵਾਈ ਆਪਾਂ ਖਤਮ ਕਰ ਦੇਣੀ ਹੁੰਦੀ ਆ।
ਤਾਂ ਜੇ ਆਪਾਂ ਅਗੇਤ ਕਰਾਂਗੇ ਤਾਂ ਫਿਰ ਆਪਾਂ ਨੂੰ ਉਹਦੇ ਵਿੱਚ ਖਰਚਾ ਵਧਣ ਦੇ ਚਾਂਸ ਵੀ ਰਹਿੰਦੇ ਆ, ਕਿਉਂਕਿ ਜੇ ਸਮੱਸਿਆ ਆਊਗੀ ਤਾਂ ਫਿਰ ਉਹਦੇ ਹੱਲ ਵਾਸਤੇ ਆਪਾਂ ਖਰਚਾ ਵੀ ਕਰਾਂਗੇ। ਜੇ ਬਕਾਨੇ ਰੋਗ ਕਈ ਵਾਰ ਆ ਜਾਂਦਾ ਤਾਂ ਉਹਦੇ ਵਿੱਚ ਮ ਜਿਹੜਾ ਰੋਗ ਆ ਉਹ ਨਾਲ ਦੀ ਨਾਲ ਜਦੋਂ ਇੱਕ ਵਾਰੀ ਖੇਤ ਦੇ ਵਿੱਚ ਆ ਗਿਆ ਤਾਂ ਉਹ ਮਲਟੀਪਲਾਈ ਹੋਣ ਲੱਗ ਪੈਂਦਾ। ਫਿਰ ਆਪਾਂ ਕੰਟਰੋਲ ਕਰਨ ਦੀ ਕਾਫੀ ਕੋਸ਼ਿਸ਼ ਵੀ ਪਿਛਲੇ ਸਾਲਾਂ 'ਚ ਵੀ ਕਿਸਾਨ ਵੀਰਾਂ ਦੀ ਸਮੱਸਿਆ ਆਈ ਹੈ ਅਤੇ ਕਈ ਵਾਰ ਦੁਬਾਰਾ ਜਿਹੜਾ ਹੈਗਾ ਬਾਸਮਤੀ ਲਾਉਣਾ ਪੈਂਦਾ, ਕਈ ਵਾਰ ਖਰਚਾ ਬਹੁਤ ਹੋ ਜਾਂਦਾ, ਝਾੜ ਘੱਟ ਜਾਂਦਾ। ਇਹ ਅਗੇਤਾ ਕਰਕੇ ਕਾਫੀ ਸਮੱਸਿਆ ਆ ਜਾਂਦੀ ਆਉਂਦੀ ਹੈ ਜਦੋਂ ਉੱਚ ਤਾਪਮਾਨ ਜਿਹੜਾ ਹੈਗਾ, ਹਵਾ ਜਿਹੜੀ ਜ਼ਮੀਨ ਦੇ ਨੇੜੇ ਹਵਾ ਉਹਦਾ ਟੈਂਪਰੇਚਰ ਬਹੁਤ ਉੱਚਾ ਹੋਵੇ ਅਤੇ ਮੀਂਹ ਆ ਜਿਹੜਾ ਡਾਊਨ ਟੈਂਪ ਟੈਂਪਰੇਚਰ ਬਿਲਕੁਲ ਨਾ ਜਾਵੇ ਅਤੇ ਲਗਾਤਾਰ ਕਈ ਦਿਨਾਂ ਤੱਕ, ਦੋ ਦੋ ਹਫ਼ਤਿਆਂ ਤੱਕ, ਤਿੰਨ ਤਿੰਨ ਹਫ਼ਤਿਆਂ ਤੱਕ ਉੱਚ ਤਾਪਮਾਨ ਰਹੇ, ਖਾਸ ਤੌਰ 'ਤੇ ਜੇ ਆਪਾਂ ਅਗੇਤ ਦੇ ਵਿੱਚ ਜਿਹੜੀ ਪਨੀਰੀ ਬੀਜਦੇ ਹਾਂ। ਇਸ ਕਰਕੇ ਜਿਹੜੀਆਂ ਪੀ ਆਰ ਕਿਸਮਾਂ ਨੇ ਉਹਨਾਂ ਦੀ ਜਿਹੜੀ ਪਨੀਰੀ ਦੀ ਬਿਜਾਈ ਆ ਉਹ ਤੁਸੀਂ ਪੰ ਘੱਟੋ ਘੱਟ ਪੰਦਰਾਂ ਤੋਂ ਵੀਹ ਮਈ ਨੂੰ, ਪੀ ਆਰ ਕਿਸਮਾਂ ਦਰਮਿਆਨੇ ਸਮੇਂ ਵਾਲੀਆਂ, ਘੱਟ ਸਮੇਂ ਵਾਲੀਆਂ ਜਿਹੜੀ ਹੈਗੀ ਹੈ ਪੀ ਆਰ ਇੱਕ ਸੌ ਛੱਬੀ ਉਹ ਤੁਸੀਂ ਪੱਚੀ ਮਈ ਤੋਂ ਬਾਅਦ, ਤੀਹ ਮਈ ਤੋਂ ਬਾਅਦ, ਅਤੇ ਜਿਹੜੀਆਂ ਬਾਸਮਤੀ ਕਿਸਮਾਂ ਨੇ ਉਹ ਇੱਕ ਜੂਨ ਤੋਂ ਪਹਿਲਾਂ ਪਨੀਰੀ ਨਾ ਬੀਜੋ। ਇਹ ਮੇਰੀ ਬੇਨਤੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।